ਤੂੰ ਸਦਾ ਹਰੀ ਦੇ ਨਾਲ ਜੁੜਿਆ ਰਹਿ। ਜਦੋਂ ਆਪਾਂ ਸਦਾ ਹਰੀ ਦੇ ਨਾਲ ਜੁੜੇ ਰਹਿੰਦੇ ਹਾਂ ਨਾ, ਫਿਰ ਕਿੱਡੀਆਂ ਕਿੱਡੀਆਂ ਬਖਸ਼ਿਸ਼ਾਂ ਹੁੰਦੀਆਂ ਨੇ। ਆਓ ਮੈਂ ਨਾਲ ਨਾਲ ਇਤਿਹਾਸ ਨੂੰ ਲੈ ਕੇ ਚੱਲਾਂ, ਗੱਲ ਚੰਗੀ ਤਰ੍ਹਾਂ ਪਕੜ ਵਿੱਚ ਆ ਜਾਵੇ। ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਦਰਬਾਰ ਸਜਿਆ ਹੋਇਆ ਹੈ। ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਬਾਰੇ ਆਪਾਂ ਕਹਿੰਦੇ ਹਾਂ, ਭਾਈ ਗੁਰਦਾਸ ਜੀ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਤਖਤ ਦੇ ਉੱਤੇ ਵਿਰਾਜੇ ਹੋਏ ਨੇ, ਗੁਰਤਾ ਗੱਦੀ ਤੇ ਸੁਸ਼ੋਭਿਤ ਨੇ। ਇਹਨਾਂ ਦੇ ਦਰਬਾਰ ਵਿੱਚ ਇੱਕ ਸਿੱਖ ਆਉਂਦਾ ਹੈ, ਜਿਹਦਾ ਨਾਮ ਇਤਿਹਾਸ ਵਿੱਚ ਭਾਈ ਆਕਲ ਜੀ ਆਇਆ ਹੈ। ਕੁਝ ਕੁ ਨੇ ਭਾਈ ਆਲਕ ਜੀ ਵੀ ਲਿਖੇ ਹੈ। ਕੁਝ ਕੁ ਵਿਦਵਾਨ ਭਾਈ ਆਕਲ ਜੀ ਲਿਖਦੇ ਨੇ, ਕੁਝ ਕੁ ਭਾਈ ਆਲਕ ਜੀ ਲਿਖਦੇ ਨੇ। ਚਲੋ ਆਪਾਂ ਇਤਿਹਾਸ ਵਿੱਚੋਂ ਸਿੱਖਿਆ ਲੈ ਲਈਏ। ਇਹਨਾਂ ਨੇ ਆ ਕੇ ਅਰਦਾਸ ਕੀਤੀ। ਸਤਿਗੁਰੂ ਜੀ ਨੇ ਨਜ਼ਰ ਕਰਕੇ ਕਹਿ ਦਿੱਤਾ ਵੀ ਜੋ ਵੀ ਤੁਹਾਡੀ ਭਾਵਨਾ ਹੈ ਨਾ, ਉਹ ਪੂਰੀ ਹੋਵੇ। ਜਾਣੀ ਜਾਣ ਸਤਿਗੁਰੂ ਜੀ ਕਹਿਣ ਲੱਗੇ, ਜੋ ਵੀ ਤੁਹਾਡੀ ਤਮੰਨਾ ਹੈ, ਜੋ ਵੀ ਇੱਛਾ ਹੈ, ਉਹ ਪੂਰੀ ਹੋ ਜਾਵੇ। ਅੰਤਰਜਾਮੀ ਨੇ ਨਾ, ਪਰ ਰੋਜ਼ ਪੜ੍ਹਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਹੁਣ ਭਾਈ ਆਕਲ ਜੀ ਦੀ ਕੀ ਇੱਛਾ ਹੈ, ਕਿਹੜੀ ਤਮੰਨਾ ਲੈ ਕੇ ਆਏ ਨੇ? ਉਹ ਇੱਛਾ ਜਿਹਨੂੰ ਸਮਾਜ ਦੇ ਵਿੱਚ ਅੱਜ ਤੱਕ ਸਵੀਕਾਰ ਨਹੀਂ ਕੀਤਾ ਜਾਂਦਾ, ਵਿਰਲਿਆਂ ਨੂੰ ਛੱਡ ਕੇ। ਕੋਈ ਨਹੀਂ ਚਾਹੁੰਦਾ ਮੇਰੇ ਘਰ ਵਿੱਚ ਧੀ ਦਾ ਜਨਮ ਹੋ ਜਾਵੇ, ਤਾਂ ਹੀ ਤੇ ਭਰੂਣ ਹੱਤਿਆਵਾਂ ਵੱਧ ਰਹੀਆਂ ਨੇ। ਕਾਨੂੰਨ ਬਣਾਏ ਜਾ ਰਹੇ ਨੇ ਵੀ ਜੇ ਕੋਈ ਡਾਕਟਰ ਇਹ ਪਾਪ ਕਰਦਾ ਜਾਂ ਕੋਈ ਪਰਿਵਾਰਕ ਮੈਂਬਰ ਇਹ ਪਾਪ ਕਰਾਉਣ ਜਾਂਦਾ, ਉਹਦੇ ਉੱਤੇ ਸਖਤ ਕਾਰਵਾਈ ਹੋਏਗੀ। ਹਸਪੀਟਲਾਂ ਦੇ ਵਿੱਚ ਲਿਖ ਕੇ ਲਾਉਣਾ ਪੈ ਗਿਆ, ਭਰੂਣ ਹੱਤਿਆ ਮਹਾ ਪਾਪ ਹੈ। ਕੁੱਖ ਦੇ ਵਿੱਚ ਧੀਆਂ ਦਾ ਕਤਲ ਕਰਾਇਆ ਜਾਂਦਾ ਹੈ। ਕੋਈ ਨਹੀਂ ਚਾਹੁੰਦਾ, ਕੋਈ ਇਹ ਅਰਦਾਸ ਨਹੀਂ ਕਰਦਾ ਕਿ ਮੇਰੇ ਘਰ ਵਿੱਚ ਧੀ ਦਾ ਜਨਮ ਹੋਵੇ। ਪਰ ਧੰਨ ਭਾਈ ਆਕਲ ਜੀ ਇਹ ਇੱਛਾ ਲੈ ਕੇ ਆਏ ਨੇ, ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਧੀ ਦੀ ਦਾਤ ਬਖਸ਼ਿਸ਼ ਕਰ ਦਿਓ।
ਮੈਨੂੰ ਧੀ ਦੀ ਦਾਤ ਦੇ ਦਿਓ। ਸਤਿਗੁਰੂ ਜੀ ਨੇ ਵੀ ਨਜ਼ਰ ਵਿੱਚ ਆ ਕੇ ਮਿਹਰ ਦੀ ਸਵੱਲੀ ਨਜ਼ਰ ਕਰਕੇ ਕਹਿ ਦਿੱਤਾ, ਤੁਸੀਂ ਜੋ ਇੱਛਾ ਲੈ ਕੇ ਆਏ ਹੋ ਨਾ, ਤੁਹਾਡੀ ਇੱਛਾ ਪੂਰਨ ਹੋਵੇ। ਸਮਾਂ ਪਾ ਕੇ ਭਾਈ ਆਕਲ ਜੀ ਦੇ ਘਰ ਵਿੱਚ ਬੱਚੀ ਦਾ ਜਨਮ ਹੁੰਦਾ, ਧੀ ਦਾ ਜਨਮ ਹੁੰਦਾ। ਸੁਭਾਅ ਭਾਵੇਂ ਆਪਾਂ ਨੂੰ ਬੱਚੇ ਦਾ ਬਾਅਦ ਵਿੱਚ ਪਤਾ ਲੱਗਦਾ, ਜਦੋਂ ਲਗਭਗ ਬਾਰਾਂ ਤੇਰਾਂ ਸਾਲ ਦਾ ਬੱਚਾ ਹੋ ਜਾਂਦਾ, ਸੁਭਾਅ ਦਾ ਪਤਾ ਤੇ ਉਦੋਂ ਹੀ ਲੱਗਦਾ, ਪਰ ਸੂਰਤ ਦਾ ਪਤਾ ਆਪਾਂ ਨੂੰ ਉਦੋਂ ਲੱਗ ਜਾਂਦਾ ਜਦੋਂ ਉਹਦਾ ਜਨਮ ਹੁੰਦਾ। ਹੁਣ ਜਦੋਂ ਭਾਈ ਆਕਲ ਜੀ ਦੇ ਘਰ ਵਿੱਚ ਬੱਚੀ ਦਾ ਜਨਮ ਹੋਇਆ, ਬੱਚੀ ਦੇਖਣ ਨੂੰ ਉਹਦੀ ਸੂਰਤ ਬੜੀ ਸੋਹਣੀ ਆ। ਉਹਦੀ ਸੂਰਤ ਸੁੰਦਰਤਾ ਨੂੰ ਵੇਖ ਕੇ ਨਾਮ ਰੱਖ ਦਿੱਤਾ ਸੂਰਤੀ। ਬੀਬੀ ਸੂਰਤੀ ਜੀ ਆਪਾਂ ਇਤਿਹਾਸ ਵਿੱਚ ਨਾਮ ਸਰਵਣ ਕਰਦੇ ਹਾਂ। ਜਦੋਂ ਵੱਡੇ ਹੋਏ ਸੁਭਾਅ ਦਾ ਵੀ ਪਤਾ ਲੱਗ ਗਿਆ। ਜਿੱਥੇ ਸੂਰਤ ਸੋਹਣੀ ਆ ਨਾ, ਉੱਥੇ ਸੀਰਤ ਵੀ ਬੜੀ ਸੋਹਣੀ ਆ, ਸੁਭਾਅ ਵੀ ਬੜਾ ਨੇਕ ਹੈ। ਹੁਣ ਜਿੱਥੇ ਸੂਰਤ ਦੇ ਨਾਲ ਨਾਲ ਸੀਰਤ ਸੋਹਣੀ ਹੋ ਜਾਵੇ, ਜੀਵਨ ਦੇ ਵਿੱਚ ਜਿਉਣ ਦਾ ਅਲੱਗ ਹੀ ਵੱਖਰਾ ਹੀ ਅੰਦਾਜ਼ ਹੁੰਦਾ ਹੈ। ਹੁਣ ਭਾਈ ਆਕਲ ਜੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਿੱਖ ਨੇ, ਇਹਨਾਂ ਨੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਵੀ ਸਿੱਖੀ ਦੇ ਨਾਲ ਜੋੜਿਆ ਹੈ। ਆਪਣੀ ਧੀ ਨੂੰ ਗੋਦੀ 'ਚ ਬਿਠਾ ਕੇ ਬਾਣੀ ਦੀਆਂ ਲੋਰੀਆਂ ਦੇ ਕੇ ਜਿੱਥੇ ਪਾਲਿਆ ਏ ਨਾ, ਉੱਥੇ ਕੋਲ ਬਿਠਾ ਕੇ ਨਿਤਨੇਮ ਵੀ ਸੁਣਾਉਂਦੇ ਰਹੇ ਨੇ। ਆਖਰਕਾਰ ਉਹ ਸਮਾਂ ਆ ਗਿਆ ਜਦੋਂ ਬੀਬੀ ਸੂਰਤੀ ਨਿਤਨੇਮ ਵਿੱਚ ਪਰਪੱਕ ਹੋ ਗਈ, ਆਪ ਪਾਠ ਕਰਨਾ ਸ਼ੁਰੂ ਕਰ ਦਿੱਤਾ। ਪਿਤਾ ਜੀ ਤੋਂ ਬਾਣੀ ਸੁਣ ਸੁਣ ਕੇ ਰੋਜ਼ ਪਾਠ ਕਰਨਾ, ਰੋਜ਼ ਨਿਤਨੇਮ ਕਰਨਾ, ਬਾਣੀ ਯਾਦ ਵੀ ਕਰ ਲਈ। ਹੁਣ ਆਪਣੀ ਧੀ ਦੇ ਲਈ ਰਿਸ਼ਤਾ ਲੱਭਣਾ ਸ਼ੁਰੂ ਕੀਤਾ ਭਾਈ ਆਕਲ ਜੀ ਨੇ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਨਾ ਅੱਜ ਵਾਂਗੂ ਰਿਸ਼ਤੇ ਨਹੀਂ ਸੀ ਹੋਇਆ ਕਰਦੇ। ਉਦੋਂ ਕੁਝ ਕੁ ਲੋਕਾਂ ਦੀ ਡਿਊਟੀ ਲੱਗੀ ਹੁੰਦੀ ਸੀ ਵੀ ਤੁਸੀਂ ਜਾ ਕੇ ਰਿਸ਼ਤਾ ਲੱਭ ਕੇ ਆਉਣਾ, ਤੁਸੀਂ ਰਿਸ਼ਤਾ ਪੱਕਾ ਕਰਨਾ ਹੈ। ਹੁਣ ਭਾਈ ਆਕਲ ਜੀ ਨੇ ਵੀ ਸੁਨੇਹਾ ਲਾ ਦਿੱਤਾ ਵੀ ਮੇਰੀ ਧੀ ਦੇ ਲਈ ਵੀ ਵਰ ਲੱਭੋ, ਰਿਸ਼ਤਾ ਲੱਭੋ। ਹੁਣ ਰਿਸ਼ਤਾ ਲੱਭਿਆ ਗਿਆ, ਜਿੱਥੇ ਰਿਸ਼ਤਾ ਹੋਇਆ ਉਹ ਪਰਿਵਾਰ ਗੁਰਸਿੱਖ ਨਹੀਂ ਹੈ। ਜਦੋਂ ਰਿਸ਼ਤਾ ਪੱਕਾ ਹੋ ਜਾਂਦਾ, ਬਾਅਦ ਵਿੱਚ ਭਾਈ ਆਕਲ ਜੀ ਨੂੰ ਪਤਾ ਲੱਗਦਾ ਵੀ ਅਸੀਂ ਤੇ ਸਿੱਖੀ ਨਾਲ ਜੁੜੇ ਹੋਏ ਹਾਂ, ਅਸੀਂ ਤੇ ਗੁਰੂ ਚਰਨਾਂ ਦੇ ਵਿੱਚ ਜੁੜੇ ਹੋਏ ਹਾਂ, ਉਹ ਪਰਿਵਾਰ ਸਿੱਖੀ ਤੋਂ ਕੋਹਾਂ ਦੂਰ ਹੈ, ਸਿੱਖੀ ਦੇ ਨੇੜੇ ਤੇੜੇ ਵੀ ਨਹੀਂ।
ਪਰ ਪਹਿਲਾਂ ਵਾਲੇ ਸਮੇਂ ਦੇ ਵਿੱਚ ਨਾ ਜਿੱਥੇ ਰਿਸ਼ਤਾ ਕਰ ਆਉਂਦੇ ਸੀ, ਮੁੜ ਕੇ ਤੋੜਿਆ ਨਹੀਂ ਸੀ ਜਾਂਦਾ, ਨਾ ਨਹੀਂ ਸੀ ਕੀਤੀ ਜਾਂਦੀ ਵੀ ਜਿੱਥੇ ਜ਼ਬਾਨ ਕਰ ਦਿੱਤੀ ਬਸ ਠੀਕ ਹੈ। ਜਦੋਂ ਭਾਈ ਆਕਲ ਜੀ ਨੂੰ ਪਤਾ ਲੱਗਿਆ ਵੀ ਉਹ ਪਰਿਵਾਰ ਗੁਰਸਿੱਖ ਨਹੀਂ, ਹੁਣ ਭਾਈ ਆਕਲ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ ਆਉਂਦੇ ਨੇ, ਆ ਕੇ ਬੇਨਤੀ ਕਰਦੇ ਨੇ, ਸਤਿਗੁਰੂ ਜੀ ਧੀ ਦਾ ਰਿਸ਼ਤਾ ਜੁੜਿਆ ਹੈ, ਪਰ ਜਿੱਥੇ ਰਿਸ਼ਤਾ ਜੁੜਿਆ ਏ ਨਾ, ਮੈਨੂੰ ਹੁਣ ਬਾਅਦ ਵਿੱਚ ਪਤਾ ਲੱਗਿਆ ਉਹ ਪਰਿਵਾਰ ਤੇ ਕਬਰਾਂ ਨੂੰ ਪੂਜਣ ਵਾਲਾ ਹੈ, ਉਹ ਤੇ ਸਖੀ ਸਰਬਰੀਏ ਦੀ ਪੂਜਾ ਕਰਨ ਵਾਲਾ ਹੈ। Gurbani ਨਹੀਂ ਉਹਨਾਂ ਦੇ ਘਰ ਵਿੱਚ ਗਾਈ ਜਾਂਦੀ, Gurbani ਨਹੀਂ ਸੁਣੀ ਜਾਂਦੀ, ਉੱਥੇ ਤੇ ਮਟੀਆਂ ਕਬਰਾਂ ਅੱਗੇ ਨਮਸਕਾਰਾਂ ਕੀਤੀਆਂ ਜਾਂਦੀਆਂ ਨੇ। ਸਤਿਗੁਰੂ ਜੀ ਮੈਂ ਕੀ ਕਰਾਂ, ਹੁਣ ਜ਼ਬਾਨ ਵੀ ਕਰ ਬੈਠਾ। ਸਤਿਗੁਰੂ ਜੀ ਨੇ ਭਾਈ ਆਕਲ ਜੀ ਤੋਂ ਪੁੱਛਿਆ। ਕੀ ਪੁੱਛਿਆ ਗੁਰੂ ਜੀ ਨੇ? ਸਤਿਗੁਰੂ ਜੀ ਕਹਿਣ ਲੱਗੇ, ਭਾਈ ਆਕਲ ਜੀ ਮੈਨੂੰ ਇਹ ਦੱਸੋ, ਬੱਚੀ ਨਿਤਨੇਮ ਕਰਦੀ ਆ, ਬਾਣੀ ਪੜ੍ਹਦੀ ਆ? ਭਾਈ ਆਕਲ ਜੀ ਕਹਿੰਦੇ, ਸਤਿਗੁਰੂ ਜੀ ਉਹ ਤੇ ਰੋਜ਼ ਪਾਠ ਕਰਦੀ ਆ, ਰੋਜ਼ Gurbani ਨੂੰ ਗਾਉਂਦੀ ਆ, ਰੋਜ਼ ਪਿਆਰ ਨਾਲ ਸੁਣਦੀ ਆ। ਸਤਿਗੁਰੂ ਜੀ ਕਹਿੰਦੇ ਫੇਰ ਫਿਕਰ ਕਰਨ ਦੀ ਲੋੜ ਹੀ ਨਹੀਂ, ਜਿੱਥੇ ਉਹ ਜਾਏਗੀ ਨਾ, ਜੋ ਗੁਰੂ ਨਾਨਕ ਦੇ ਘਰ ਨਾਲ ਜੁੜੇ ਹੈ, ਰੱਬੀ ਬਾਣੀ ਨਾਲ ਜੁੜੇ ਹੈ, ਜਿੱਥੇ ਉਹ ਜਾਏਗਾ ਉੱਥੇ ਵੀ ਗੁਰਸਿੱਖੀ ਫੈਲਾ ਦੇਵੇਗਾ। ਤੂੰ ਫਿਕਰ ਨਾ ਕਰ, ਤੇਰੀ ਧੀ ਨੇ ਉਸ ਪਰਿਵਾਰ ਨੂੰ ਵੀ ਸਿੱਖੀ ਨਾਲ ਜੋੜ ਦੇਣਾ ਹੈ। ਸਤਿਗੁਰੂ ਜੀ ਤੋਂ ਅਸ਼ੀਰਵਾਦ ਲੈ ਕੇ, ਪਿਆਰ ਲੈ ਕੇ, ਬੜੇ ਭਰੋਸੇ ਦੇ ਨਾਲ ਭਾਈ ਆਕਲ ਜੀ ਵਾਪਸ ਚਲੇ ਗਏ। ਅੱਜ ਵੀ ਜਦੋਂ ਆਪਾਂ ਸਮਾਜ ਦੇ ਵਿੱਚ ਵੇਖਦੇ ਹਾਂ ਨਾ, ਜ਼ਿਆਦਾਤਰ ਆਪਾਂ ਆਪਣੇ ਵਿਰਸੇ ਦੀ ਗੱਲ ਕਰੀਏ, ਸਿੱਖ ਧਰਮ ਦੀ ਗੱਲ ਕਰੀਏ।